ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਜੀ ਦੇ ਹਦਾਇਤਾਂ ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਉੱਤੇ ਸਾਡੇ ਕੋਲੇ ਕੋਈ ਵੀ ਕੰਪਲੇਂਟ ਆਉਂਦੀ ਹੈ, ਉਹਦੇ ਤੇ ਅਸੀਂ ਤੁਰੰਤ ਐਕਸ਼ਨ ਕਰਦੇ ਹਾਂ। ਇਸੇ ਦਿਸ਼ਾ ਨਿਰਦੇਸ਼ ਦੇ ਤਹਿਤ ਚੱਲਦੇ ਹੋਏ ਸਾਡੇ ਕੋਲੇ ਅੱਜ ਇੱਕ ਰਜਿੰਦਰ ਕੁਮਾਰ ਜੀ ਨੇ ਸੰਗਤ ਮੰਡੀ ਤੋਂ, ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਨਾਇਬ ਤਹਿਸੀਲਦਾਰ ਤੇ ਜਿਹੜਾ ਪਟਵਾਰੀ ਗੁਰਤੇਜ ਹੈਗਾ, ਉਹ ਪੈਸੇ ਮੰਗ ਰਹੇ ਨੇ ਸਾਥੋਂ ਗਰਦੌਰੀ ਦੇ ਨਾਂ ਤੇ। ਤਾਂ ਉਹਨੇ ਪਹਿਲਾਂ ਡਿਮਾਂਡ ਕੀਤੀ ਸੀ 8000 ਦੀ, ਬਾਅਦ ਚ 5000 ਦੀ ਗੱਲ ਤੈਅ ਹੋਈ ਸੀ। 5000 ਰੁਪਈਆ ਉਹਨਾਂ ਨੇ ਜਾ ਕੇ ਵਿਜੀਲੈਂਸ ਨੂੰ ਅਪਰੋਚ ਕੀਤਾ। ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਸਾਡੀ ਜਿਹੜੀ ਬਠਿੰਡਾ ਯੂਨਿਟ ਦੀ ਟੀਮ ਹੈਗੀ, ਸ੍ਰੀ ਸੰਦੀਪ ਸਿੰਘ ਜੀ ਡੀਐਸਪੀ ਸਾਹਿਬ ਦੀ ਨਿਗਰਾਨੀ 'ਚ ਅਸੀਂ ਉੱਥੇ ਰੇਡ ਕਰਵਾਇਆ। ਉੱਥੇ ਰੇਡ ਦੇ ਵਿੱਚ ਜਦੋਂ ਕੰਸਰਨ ਜਿਹੜਾ ਨਾਇਬ ਤਹਿਸੀਲਦਾਰ ਹਾਜ਼ਰ ਸੀਗੇ ਨਿਰਮਲ ਸਿੰਘ ਤੇ ਨਾਲ ਪਟਵਾਰੀ ਗੁਰਤੇਜ ਸਿੰਘ, ਉਹਨਾਂ ਨੂੰ ਉੱਥੇ ਰੰਗੇ ਹੱਥੀਂ ਜਿਹੜਾ 25-2500 ਰੁਪਏ ਜਿਹੜੇ ਉਹਨੇ 5000 ਰੁਪਇਆ ਪਟਵਾਰੀ ਨੂੰ ਦਿੱਤਾ ਸੀਗਾ ਜਾ ਕੇ, ਪਟਵਾਰੀ ਨੇ ਅੱਗੇ ਨਾਇਬ ਤਹਿਸੀਲਦਾਰ ਨੂੰ ਤੁਰੰਤ ਹੀ ਦਿੱਤਾ। ਦੋਨਾਂ ਦੀ ਜੇਬ ਦੇ ਵਿੱਚੋਂ ਜਿਹੜਾ ਰੈੱਡ ਹੈਂਡਡ 25-2500 ਰੁਪਇਆ ਬਰਾਮਦ ਹੋਇਆ ਤੇ ਉਹਦੇ ਤਹਿਤ ਅਸੀਂ ਦੋਨਾਂ ਦੇ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਸਾਡੀ ਟੀਮ ਨੇ।
ਕੀ ਸੀ ਡੀਐਸਪੀ ਸਾਹਿਬ?
ਇਹ 3 ਕਨਾਲ 10 ਮਰਲੇ ਜ਼ਮੀਨ ਸੀਗੀ ਇਹਨਾਂ ਦੀ ਵਾਈਫ ਦੇ ਨਾਂ ਤੇ, ਰਿੰਪੀ ਰਾਣੀ ਦੇ ਨਾਂ ਤੇ। ਉਹਦੀ ਗਰਦੌਰੀ ਕਿਤੇ ਉਸ ਲੇਡੀ ਦੇ ਨਾਂ ਤੇ ਨਹੀਂ ਚੜ੍ਹੀ, ਉਸ ਗਰਦੌਰੀ ਨੂੰ ਚੜ੍ਹਾਉਣ ਵਾਸਤੇ ਜਿਹੜੀ ਇਹ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ।
ਸਰ, ਕਿੰਨੀ ਡਿਮਾਂਡ ਹੋਈ ਸੀ, ਕਿੰਨੀ ਸੌਦਾ ਤੈਅ?
ਇਹ ਪਹਿਲਾਂ 8000 ਦੀ ਡਿਮਾਂਡ ਹੋਈ ਸੀਗੀ, 5000 ਦੇ ਵਿੱਚ ਗੱਲ ਸੈਟਲ ਹੋ ਗਈ ਸੀ ਵੀ ਤਿੰਨ ਬਾਅਦ ਚ ਦੇ ਦਿਆਂਗੇ। 5000 ਉਹਨਾਂ ਨੇ ਅੱਜ ਲੈ ਲਿਆ ਸੀ ਪਟਵਾਰੀ ਨੇ, ਨਾਲ ਦੀ ਨਾਲ ਹੀ ਤਹਿਸੀਲਦਾਰ ਨੂੰ ਦੇ ਦਿੱਤਾ ਸੀ। ਨਾਇਬ ਤਹਿਸੀਲਦਾਰ ਜਿਹੜੇ ਹੈਗੇ ਆ, ਉਹਨਾਂ ਨੇ ਉਹਨਾਂ ਦੀ ਜੇਬ ਦੇ ਵਿੱਚੋਂ ਵੀ 2500 ਰੁਪਇਆ ਤੇ ਨਾਲ ਹੀ ਜਿਹੜਾ ਗੁਰਤੇਜ ਸਿੰਘ ਦੀ ਜੇਬ ਚੋਂ ਵੀ 2500 ਰੁਪਇਆ ਬਰਾਮਦ ਹੋਇਆ।
ਪਤਾ ਲੱਗਿਆ ਸੀਗਾ ਜੀ, ਕਹਿੰਦੇ ਜਿਹੜਾ ਨਾਇਬ ਤਹਿਸੀਲਦਾਰ ਹੈ, ਉਹਦੀ ਟ੍ਰਾਂਸਫਰ ਵੀ ਹੋਈ ਹੈ।
ਇਹਨਾਂ ਦੇ ਅੱਜ ਹੀ ਇਹਨਾਂ ਨੇ ਚਾਰਜ ਛੱਡਣਾ ਸੀਗਾ ਤੇ ਬਾਲਿਆਂ ਵਾਲੀ ਦੀ ਟ੍ਰਾਂਸਫਰ ਹੋਈ ਹੋਈ ਹੈ ਇਹਨਾਂ ਦੀ।
ਰਿਟਾਇਰਮੈਂਟ ਤੇ ਸਰ?
ਤੇ ਰਿਟਾਇਰਮੈਂਟ ਇਹਨਾਂ ਦੀ ਨੈਕਸਟ ਮੰਥ ਮਈ ਦੇ ਵਿੱਚ ਹੈ ਜੀ।
ਸਰ, ਹੈਂਡੀਕੈਪ ਵੀ ਹੈ ਨਾਲ?
ਜਿਹੜਾ ਗੁਰਤੇਜ ਸਿੰਘ ਹੈਗਾ, ਇਹ ਹੈਂਡੀਕੈਪਡ ਹੈ ਜੀ।
ਸਰ, ਤਾਂ ਹੁਣ ਕਿਹੜੀ ਧਾਰਾ ਅਧੀਨ ਇਹਨਾਂ ਤੇ ਕਾਰਵਾਈ ਕਰਤੀ?
ਇਹਨਾਂ ਤੇ ਕਰਪਸ਼ਨ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜੀ, ਜੋ ਬਣਦਾ, ਤੇ ਜੋ ਵਿਜੀਲੈਂਸ ਵੱਲੋਂ ਕਾਰਵਾਈ ਹੈਗੀ, ਉਹ ਅੰਡਰ ਇਨਵੈਸਟੀਗੇਸ਼ਨ ਸਾਡਾ ਮੈਟਰ ਚੱਲ ਰਿਹਾ ਸਾਰਾ। ਫਰਦਰ ਅਸੀਂ ਕਾਰਵਾਈ ਕਰ ਰਹੇ ਹਾਂ।
ਪ੍ਰਾਪਰਟੀਆਂ ਵਗੈਰਾ ਵੀ?
ਸਾਰਾ ਕੁਝ ਜੀ ਜੋ ਹੋਊਗਾ, ਵੈਰੀਫਾਈ ਕੀਤਾ ਜਾਊਗਾ ਡਿਊਰਿੰਗ ਇਨਵੈਸਟੀਗੇਸ਼ਨ ਜੀ। Thank you.